ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਰਾਮਦਾਸ ਜੀ ਦਾ ਓਟ ਆਸਰਾ ਲੈ ਕੇ, ਜਿਨ ਸਿਮਰਿਆ ਤਿਨੇ ਸਵਾਰਿਆ, ਉਸ ਸਤਿਗੁਰੂ ਸੱਚੇ ਪਾਤਸ਼ਾਹ ਦਾ ਓਟ ਆਸਰਾ ਲੈ ਕੇ ਅਸੀਂ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਬਤੌਰ ਉਮੀਦਵਾਰ ਦੇ ਤੌਰ ਤੇ ਚੋਣ ਮੈਦਾਨ ਵਿੱਚ ਮੈਨੂੰ ਉਹਨਾਂ ਨੇ ਉਤਾਰਿਆ ਗਿਆ ਔਰ ਇਹ ਚੋਣ ਹੈ ਜਿਹੜੀ ਸੀ ਸਿਧਾਂਤਾਂ ਤੇ ਖੜ ਕੇ ਚੋਣ ਲੜਨ ਜਾ ਰਹੇ ਹਾਂਗੇ। ਪਿਛਲੇ ਸਮੇਂ 'ਚ ਸਿੱਖ ਮਰਜ਼ਾਦਾ ਦਾ ਜੋ ਘਾਣ ਹੋਇਆਗਾ, ਸਿੱਖ ਪਰੰਪਰਾਵਾਂ ਦਾ ਜੋ ਘਾਣ ਹੋਇਆਗਾ, ਉਹ ਸਿੱਖ ਪਰੰਪਰਾਵਾਂ, ਸਿੱਖ ਸਿਧਾਂਤਾਂ ਨੂੰ ਬਚਾਉਣ ਲਈ ਅਸੀਂ ਚੋਣ ਲੜ ਰਹੇ ਹਾਂ। ਔਰ ਜੋ ਮੈਂ ਲੰਮੇ ਸਮੇਂ ਤੋਂ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਨਹੀਂ ਹੋਣ ਹੋ ਰਹੀ, ਖਾਸ ਤੌਰ ਤੇ ਕੇਂਦਰ ਨਾਲ ਮਿਲ ਕੇ ਕਿਵੇਂ ਬਾਦਲ ਪਰਿਵਾਰ ਹੈ ਜਿਹੜਾ, ਇੱਕ ਪਰਿਵਾਰ ਹੈ ਜਿਹੜਾ, ਉਹ ਪਿਛਲੇ ਵੀਹ ਸਾਲਾਂ ਤੋਂ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤੇ ਆਪਣਾ ਕਬਜ਼ਾ ਕਰੀ ਬੈਠਾ ਹੈ। ਅਸੀਂ ਉਸ ਕਬਜ਼ੇ ਨੂੰ ਛਡਾਉਣ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜੋ ਬੰਧਕ ਬਣਾਇਆਗਾ, ਉਹ ਬੰਧਕ ਤੋਂ ਆਜ਼ਾਦ ਕਰਾਉਣ ਲਈ ਅੱਜ ਅਸੀਂ ਲੜਾਈ ਲੜਨ ਜਾ ਰਹੇ ਹਾਂ ਤੇ ਇਹ ਲੜਾਈ ਓਨਾ ਚਿਰ ਜਾਰੀ ਰਹੂਗੀ ਜਿੰਨਾ ਚਿਰ ਇਹ ਜਨਰਲ ਚੋਣਾਂ ਜਿਹੜੀਆਂ ਜਿਹੜੀਆਂ ਲਗਭਗ ਚੌਦਾਂ ਵਰ੍ਹੇ ਹੋ ਗਏ ਹੋਈਆਂ ਨੂੰ, ਸਿੱਖ ਕੌਮ ਹੈ ਜਿਹੜੀ ਉਹ ਇਸ ਗੱਲ ਦੀ ਮੰਗ ਕਰਦੀ ਹੈ ਕਿ ਚੋਣਾਂ ਹੋਣ। ਸੋ ਉਸ ਲੜਾਈ ਵਿੱਚ ਮੈਨੂੰ ਦਾਸ ਨੂੰ ਸਾਡੇ ਸਿੰਘ ਸਾਹਿਬਾਨ ਗਿਆਨੀ ਹਰਪ੍ਰੀਤ ਸਿੰਘ ਜੀ, ਇਹ ਜੋ ਪੁਨਰ ਸੁਰਜੀਤ ਅਕਾਲੀ ਦਲ ਦੇ ਪ੍ਰਧਾਨ ਅਤੇ ਸਮੁੱਚੀ ਇਹ ਟੀਮ ਜਿਹਦੇ ਵਿੱਚ ਵਡਾਲਾ ਸਾਹਿਬ ਜੀ ਨੇ ਬਾਕੀ ਸਾਰੇ ਮੈਂਬਰ ਆਗੂ ਸਾਹਿਬਾਨ, ਉਹਨਾਂ ਵੱਲੋਂ ਦਾਸ ਨੂੰ ਉਤਾਰਿਆ ਗਿਆ ਤੇ ਦਾਸ ਨੇ ਐਮਰਜੈਂਸੀ ਖਿਲਾਫ ਵੀ ਲੜਾਈ ਲੜੀ। ਉਹਨਾਂ ਸਮੇਂ ਤੇ ਜਦੋਂ ਕਾਲਾ ਦੌਰ ਸੀ ਤਾਂ ਆਜ਼ਾਦੀ ਵਾਸਤੇ।
ਹੁਣ ਵੀ ਮੰਨਦੇ ਹੋ ਐਮਰਜੈਂਸੀ ਹੈ?
ਹੁਣ ਵੀ ਉਸੇ ਕਿਸਮ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਦਰ ਐਮਰਜੈਂਸੀ ਹੈ। ਅਸੀਂ ਉਸ ਲੜਾਈ ਲਈ ਅੱਗੇ ਵਧ ਰਹੇ ਹਾਂ। ਉਦੋਂ ਉੱਨੀ ਮਹੀਨੇ ਲਗਾਤਾਰ ਮੈਂ ਕਾਲੇ ਕਾਨੂੰਨ ਤਹਿਤ ਜੇਲ੍ਹਾਂ ਵਿੱਚ ਬੰਦ ਰਿਹਾ ਤੇ ਹੁਣ ਅੱਜ ਤੋਂ ਜੋ ਲੜਾਈ ਸ਼ੁਰੂ ਕੀਤੀ ਜਾ ਰਹੀ ਹੈ, ਉਹ ਜਨਰਲ ਚੋਣਾਂ ਕਰਵਾਉਣ ਵਾਸਤੇ ਲੜਾਈ ਹੈ ਜਿਹੜੀ ਉਹ ਸ਼ੁਰੂ ਕੀਤੀ ਜਾ ਰਹੀ ਹੈ। ਉਹ ਜੋ ਅਕਾਲ ਤਖਤ ਸਾਹਿਬ ਨੂੰ ਪਿਛਲੇ ਸਮੇਂ 'ਚ ਢਾਹ ਲੱਗੀ ਹੈਗੀ, ਉਹ ਅਸੀਂ ਉਹ ਅਕਾਲ ਤਖਤ ਸਾਹਿਬ ਦੀਆਂ ਮਰਜ਼ਾਦਾ ਦੀ ਲੜਾਈ ਔਰ ਸਿਧਾਂਤਾਂ ਦੀ ਲੜਾਈ ਲੜਨ ਜਾ ਰਹੇ ਹਾਂ।
ਕਿੰਨੇ ਮੈਂਬਰ ਤੁਹਾਡੇ ਨਾਲ ਨੇ ਜੀ? ਕਿੰਨਾ ਕੁ ਸਮਰਥਨ ਮਿਲਿਆ ਜੀ ਤੁਹਾਨੂੰ?
ਅਸੀਂ ਸਿਧਾਂਤਾਂ ਦੀ ਗੱਲ ਕਰਨ ਜਾ ਰਹੇ ਹਾਂ।
ਠੀਕ ਹੈ।
ਅਸੀਂ ਸਾਡੇ ਅਸੀਂ ਲਾਮ ਲਸ਼ਕਰ ਦੇ ਖਿਲਾਫ ਲੜਾਈ ਲੜਦਾ ਮੈਂ ਤਾਂ ਪਹਿਲਾਂ ਤੋਂ ਮੁੱਢ ਤੋਂ ਤੁਰਿਆ ਆ ਰਿਹਾਗਾ। ਸੋ ਮੈਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ, ਸਾਡੀ ਪਾਰਟੀ ਨੂੰ ਵੀ ਇਸ ਗੱਲ ਦੀ ਕੋਈ ਪਰਵਾਹ ਨਹੀਂ। ਸਾਡੀ ਪਾਰਟੀ ਨੇ ਸਾਫ਼ ਸੁਥਰੇ ਢੰਗ ਨਾਲ ਇਹ ਚੋਣ ਲੜਨ ਦੀ ਇਹ ਜੋ ਹੈਗਾ ਕੱਲ੍ਹ ਫੈਸਲਾ ਕੀਤਾ ਹੈਗਾ।
ਮੈਂਬਰਾਂ ਮੈਂਬਰਾਂ ਨੂੰ ਜਾਗਦਾ ਜਾਗਦੀ ਜ਼ਮੀਰ ਵਾਸਤੇ ਕਿਹਾ ਗਿਆ ਹੈ।
ਤੇ ਅਸੀਂ ਸਾਨੂੰ ਆਸ ਹੈ ਵੀ ਇਸ ਧਰਮ ਦੀ ਸਭਾ ਦੇ ਵਿੱਚ ਮੈਂਬਰ ਸਾਹਿਬਾਨਾਂ ਦੀ ਜ਼ਮੀਰ ਜਾਗੇ ਤੇ ਮੈਂਬਰ ਸਾਹਿਬਾਨ ਜੋ ਪਿਛਲੇ ਸਮੇਂ ਇਹ ਪੰਥਕ ਮਰਜ਼ਾਦਾ ਦਾ ਘਾਣ ਹੁੰਦਾ ਹੋਇਆ ਉਹਨੂੰ ਬਚਾਉਣ ਲਈ ਅੱਗੇ ਆਉਣ ਤੇ ਵੋਟ ਆਪਦੀ ਜ਼ਮੀਰ ਦੀ ਆਵਾਜ਼ ਨਾਲ ਦੇਣ, ਦਬਾਅ ਨਾ ਮੰਨਣ।
ਹੂੰ
ਅਸੀਂ ਆਸ ਕਰਦੇ ਹਾਂ, ਗੁਰੂ ਸਾਹਿਬ ਗੁਰੂ ਰਾਮਦਾਸ ਦੀ ਧਰਤੀ ਉੱਤੇ ਖੜ੍ਹੇ ਹਾਂ ਕਿ ਮੈਂਬਰ ਸਾਹਿਬਾਨ ਵੀ ਇਸ ਸਮੇਂ ਆਪਣਾ ਫਰਜ਼ ਪਛਾਣਨਗੇ।
ਠੀਕ ਹੈ ਜੀ, ਠੀਕ ਹੈ। ਵਡਾਲਾ ਸਾਹਿਬ, ਇੱਕ ਮਿੰਟ ਆਇਓ ਜੀ। ਕੀ ਕਹਿਣਾ ਚਾਹੁੰਦੇ ਹੋ? ਅੱਜ S G P C ਦੀ ਚੋਣ ਹੈ, ਤੁਹਾਡੇ ਵੱਲੋਂ?